ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੀ ਸੱਤਾਧਾਰੀ ਪਾਰਟੀ ਨੇ ਪੰਜਾਬ ਵਿੱਚ ਬਹੁਤ ਵੱਡਾ ਬਦਲਾਅ ਕੀਤਾ ਹੈ। 14 ਵਿਧਾਇਕਾਂ ਨੂੰ ਕੈਬਨਿਟ ਰੈਂਕ ਦੇ ਕੇ ਉਹਨਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ। 13 ਆਪਣੇ ਸੀਨੀਅਰ ਲੀਡਰਾਂ ਨੂੰ ਹਲਕੇ ਇੰਚਾਰਜ ਲਾਇਆ ਗਿਆ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ। ਕਿਹੜੇ ਲੀਡਰ ਨੂੰ ਕਿੱਥੋਂ ਵੱਡੀ ਜ਼ਿੰਮੇਵਾਰੀ ਮਿਲੀ ਹੈ, ਇਸ ਦੇ ਬਾਰੇ ਅਸੀਂ ਤੁਹਾਨੂੰ ਪੂਰੀ ਲਿਸਟ ਦੱਸਾਂਗੇ। ਸੋ ਪਹਿਲੀ ਵਾਰ ਪੰਜਾਬ ਦੇ ਵਿੱਚ ਜੋ ਇਹ ਪੰਜਾਬ ਨੂੰ ਪੰਜ ਜ਼ੋਨਾਂ ਵਿੱਚ ਵੰਡ ਕੇ ਪ੍ਰਧਾਨ ਤੇ ਮੀਤ ਪ੍ਰਧਾਨ ਲਾਉਣਾ ਤੇ ਹਲਕੇ ਇੰਚਾਰਜ ਲਾਉਣਾ, ਇਹ ਬਹੁਤ ਵੱਡਾ ਬਦਲਾਅ ਹੈ। ਸੋ ਉਹਨਾਂ ਵਿਧਾਇਕਾਂ ਨੂੰ ਕੈਬਨਿਟ ਦੇ ਬਰਾਬਰ ਦਾ ਰੈਂਕ ਦਿੱਤੇ ਜਾਣਗੇ ਔਰ ਕੈਬਨਿਟ ਦੀਆਂ ਸਹੂਲਤਾਂ ਮਿਲਣਗੀਆਂ, ਜਿਸ ਤਰ੍ਹਾਂ ਕੈਬਨਿਟ ਮੰਤਰੀਆਂ ਨੂੰ ਸਹੂਲਤਾਂ ਮਿਲੀਆਂ ਹੋਈਆਂ ਨੇ। ਆਮ ਆਦਮੀ ਪਾਰਟੀ ਨੇ ਆਪਣੇ ਸੰਗਠਨ ਦਾ ਜੋ ਵਿਸਥਾਰ ਕੀਤਾ ਹੈ, ਉਸ ਵਿੱਚ ਸੂਬਾ ਉਪ ਪ੍ਰਧਾਨ, ਜਨਰਲ ਸਕੱਤਰ, ਸਕੱਤਰ ਅਤੇ ਜ਼ਿਲ੍ਹਾ ਪ੍ਰਧਾਨਾਂ ਦੇ ਨਾਵਾਂ ਦਾ ਐਲਾਨ ਕੀਤਾ ਹੈ। ਪਾਰਟੀ ਵੱਲੋਂ ਨਵੇਂ ਆਗੂਆਂ ਨੂੰ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ, ਇਹਨਾਂ ਵਿੱਚ 13 ਲੋਕ ਸਭਾ ਹਲਕਿਆਂ ਵਿੱਚ ਲੋਕ ਸਭਾ ਸਪੀਕਰ ਦੇ ਅਹੁਦੇ ਲਈ ਪੰਜ ਸੂਬਿਆਂ ਦੇ ਜਿਹੜੇ ਉਪ ਪ੍ਰਧਾਨਾਂ ਨੂੰ, ਨੌ ਜਨਰਲ ਸਕੱਤਰਾਂ ਅਤੇ ਸਕੱਤਰਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਜੋ ਪੰਜ ਸੂਬੇ ਦੇ ਵਿੱਚ ਪ੍ਰਧਾਨ ਲਾਏ ਗਏ ਨੇ, ਇਹ ਪਹਿਲੀ ਵਾਰ ਪੰਜ ਸੂਬਿਆਂ ਵਿੱਚ ਇੱਕੋ ਸੂਬੇ ਨੂੰ ਵੰਡਿਆ ਗਿਆ ਹੈ। ਜ਼ਿਲ੍ਹਾ ਮੁਖੀ ਹੋਣ ਦੇ ਨਾਤੇ ਉਹਨਾਂ ਨੂੰ 23 ਜ਼ਿਲ੍ਹਿਆਂ ਵਿੱਚ, ਜੋ 23 ਜ਼ਿਲ੍ਹੇ ਪੰਜਾਬ ਨੇ, ਪਰ ਉਹਨੂੰ 27 ਜ਼ਿਲ੍ਹਿਆਂ 'ਚ ਵੰਡ ਦਿੱਤਾ ਗਿਆ, ਜਿਸ ਤੇ ਜ਼ਮੀਨੀ ਪੱਧਰ ਤੇ ਲੀਡਰਸ਼ਿਪ ਦੀ ਕਮਾਂਡ ਸੌਂਪੀ ਗਈ ਹੈ। ਜਿਹੜੇ ਜ਼ਿਲ੍ਹੇ, ਜਿਸ ਤਰ੍ਹਾਂ ਲੁਧਿਆਣਾ ਹੈ, ਉਸ ਨੂੰ ਜਿਵੇਂ ਲੁਧਿਆਣਾ ਉੱਤਰੀ, ਲੁਧਿਆਣਾ ਦੱਖਣੀ ਵਿੱਚ ਵੰਡ ਦਿੱਤਾ ਗਿਆ, ਦੋ ਦੋ ਪ੍ਰਧਾਨ ਲਾ ਦਿੱਤੇ ਗਏ ਨੇ। ਅੰਮ੍ਰਿਤਸਰ ਉੱਤਰੀ, ਅੰਮ੍ਰਿਤਸਰ ਦੱਖਣੀ, ਉਸ ਵਿੱਚ ਦੋ ਪ੍ਰਧਾਨ ਲਾਏ ਗਏ ਨੇ। ਇਸੇ ਤਰ੍ਹਾਂ ਕੁੱਲ 27 ਜਿਹੜੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਪਾਰਟੀ ਦਾ ਕਹਿਣਾ ਹੈ ਕਿ ਇਹ ਕੋਈ ਫੇਰ ਬਦਲ ਨਹੀਂ, ਸਗੋਂ ਇੱਕ ਮਤਾ ਹੈ, ਜਿਸ ਵਿੱਚ ਤੁਸੀਂ ਹੁਣ ਸੰਗਠਨ ਅਤੇ ਸੋਚ ਅਤੇ ਇਮਾਨਦਾਰ ਰਾਜਨੀਤੀ ਨੂੰ ਹਰ ਪਿੰਡ ਤੱਕ, ਹਰ ਨੌਜਵਾਨ ਤੱਕ ਅਤੇ ਹਰ ਪਰਿਵਾਰ ਤੱਕ ਲੈ ਕੇ ਜਾਓਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਨਵੀਂ ਟੀਮ ਦਾ ਹਰ ਮੈਂਬਰ ਨਾ ਸਿਰਫ ਇੱਕ ਜ਼ਿੰਮੇਵਾਰ ਅਧਿਕਾਰੀ ਹੋਵੇਗਾ, ਬਲਕਿ ਲੋਕਾਂ ਵਿੱਚ ਜਵਾਬਦੇਹੀ ਹੋਵੇਗਾ ਅਤੇ ਵਿਸ਼ਵਾਸ ਦੇ ਨਾਲ ਸਰਕਾਰ ਦਾ ਅਤੇ ਪੁਲ ਦਾ ਕੰਮ ਕਰੇਗਾ। ਪਾਰਟੀ ਵੱਲੋਂ ਜੋ ਮਾਝਾ ਲਈ ਸੂਬਾ ਮੀਤ ਪ੍ਰਧਾਨ ਦੀ ਜ਼ਿੰਮੇਵਾਰੀ ਮਨਜਿੰਦਰ ਸਿੰਘ ਲਾਲਪੁਰਾ ਨੂੰ ਦਿੱਤੀ ਗਈ ਹੈ। ਦੁਆਬਾ ਲਈ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਜੋ ਅਕਾਲੀ ਦਲ ਦੇ ਵਿਧਾਇਕ ਸੀ ਔਰ ਛੱਡ ਕੇ ਆਪ ਵਿੱਚ ਸ਼ਾਮਲ ਹੋਏ ਸੀ। ਮਾਲਵਾ ਸੈਂਟਰਲ ਤੋਂ ਡਾਕਟਰ ਅਮਨਦੀਪ ਕੌਰ, ਮੋਗਾ ਤੋਂ ਜੋ ਵਿਧਾਇਕ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ। ਮਾਲਵਾ ਪੂਰਬੀ ਤੋਂ ਡਾਕਟਰ ਚਰਨਜੀਤ ਸਿੰਘ ਮਾਲਵਾ ਤੇ ਮਾਲਵਾ ਪੱਛਮੀ ਤੋਂ ਕਾਕਾ ਬਰਾੜ, ਜੋ ਜਗਦੀਪ ਸਿੰਘ ਕਾਕਾ ਬਰਾੜ ਨੇ, ਮੁਕਤਸਰ ਦੇ ਵਿਧਾਇਕ ਨੇ, ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਇਸੇ ਤਰ੍ਹਾਂ ਹੀ ਸੂਬਾ ਜਨਰਲ ਸਕੱਤਰ ਸਰਦਾਰ ਹਰਚਰਨ ਸਿੰਘ ਬਰਸਟ ਨੂੰ, ਮਲਵਿੰਦਰ ਸਿੰਘ ਕੰਗ, ਜਿਹੜੇ ਕਿ ਸੰਸਦ ਮੈਂਬਰ ਨੇ, ਦੀਪਕ ਬਾਲੀ ਤੇ ਡਾਕਟਰ ਸੰਨੀ ਆਹਲੂਵਾਲੀਆ ਨੂੰ ਨਿਯੁਕਤ ਕੀਤਾ ਗਿਆ। ਦੁਆਬੇ ਲਈ ਸੰਦੀਪ ਸੈਣੀ, ਮਾਝੇ ਲਈ ਗੁਰਦੇਵ ਸਿੰਘ ਲੱਖਾ, ਮਾਲਵਾ ਕੇਂਦਰੀ ਲਈ ਨਵਜੋਤ ਸਿੰਘ, ਮਾਲਵਾ ਪੂਰਬੀ ਲਈ ਰਣਜੋਧ ਸਿੰਘ ਹਾਂਡਾ ਤੇ ਮਾਲਵਾ ਪੱਛਮੀ ਲਈ ਇੰਦਰਜੀਤ ਸਿੰਘ ਮਾਨ ਨੂੰ ਇਹ ਸੂਬਾ ਸਕੱਤਰ ਨਿਯੁਕਤ ਕੀਤਾ ਗਿਆ। ਜਦ ਕਿ ਜ਼ਿਲ੍ਹਾ ਇੰਚਾਰਜਾਂ ਵਜੋਂ ਹੁਸ਼ਿਆਰਪੁਰ ਲਈ ਗੁਰਵਿੰਦਰ ਸਿੰਘ ਪਾਵਲਾ, ਜਲੰਧਰ ਦਿਹਾਤੀ ਲਈ ਪ੍ਰਦੀਪ ਦੁੱਗਲ, ਜਲੰਧਰ ਸ਼ਹਿਰੀ ਲਈ ਅੰਮ੍ਰਿਤਪਾਲ ਸਿੰਘ ਤੇ ਕਪੂਰਥਲਾ ਲਈ ਸਰਬਜੀਤ ਲੁਬਾਣਾ, ਐਸਬੀਐਸ ਨਗਰ ਲਈ ਸਤਨਾਮ ਜਲਪੁਰ, ਅੰਮ੍ਰਿਤਸਰ ਦਿਹਾਤੀ ਲਈ ਗੁਰਪ੍ਰਤਾਪ ਸਿੰਘ, ਅੰਮ੍ਰਿਤਸਰ ਦਿਹਾਤੀ ਲਈ ਪ੍ਰਭਜੀਤ ਸਿੰਘ ਬਰਾੜ, ਅੰਮ੍ਰਿਤਸਰ ਸ਼ਹਿਰੀ ਲਈ ਗੁਰਦਾਸ ਰੰਧਾਵਾ, ਗੁਰਦੀਪ ਸਿੰਘ ਪਟਵਾਰੀ, ਜੋਬਲ ਸਿੰਘ ਪਟਵਾਰੀ, ਜਿਨ੍ਹਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਸੀ। ਸੋ ਤਰਨਤਾਰਨ ਫਰੀਦਕੋਟ ਲਈ ਗੁਰਤੇਜ ਸਿੰਘ ਖੋਸਾ, ਫਤਿਹਗੜ੍ਹ ਸਾਹਿਬ ਲਈ ਅਜੇ ਜੀ ਲਿਬੜਾ, ਲੁਧਿਆਣਾ ਦਿਹਾਤੀ ਲਈ ਇੱਕ, ਜੋ ਲੁਧਿਆਣਾ ਦਿਹਾਤੀ ਨੂੰ 1 ਨੰਬਰ ਤੇ 2 ਨੰਬਰ 'ਚ ਵੰਡਿਆ ਗਿਆ, ਲੁਧਿਆਣਾ ਦਿਹਾਤੀ ਲਈ ਲਿਬੜਾ ਜੋ ਤੇ ਲੁਧਿਆਣਾ ਦਿਹਾਤੀ 2 ਲਈ ਪ੍ਰੋਫੈਸਰ ਤੇਜਪਾਲ ਸਿੰਘ ਗਿੱਲ ਤੇ ਗੁਰਦਰਸ਼ਨ ਸਿੰਘ ਕੁੱਲੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਮੋਗਾ ਲਈ ਵਰਿੰਦਰ ਕੁਮਾਰ ਸ਼ਰਮਾ, ਮਲੇਰਕੋਟਲਾ ਲਈ ਸਾਹਿਬ ਸਿੰਘ ਰਾਜਾ, ਪਟਿਆਲਾ ਦਿਹਾਤੀ ਲਈ ਮੇਘਚੰਦ ਸ਼ੇਰਮਾਜਰਾ, ਪਟਿਆਲਾ ਸ਼ਹਿਰੀ ਲਈ ਤੇਜਿੰਦਰ ਸਿੰਘ ਮਹਿਤਾ, ਰੋਪੜ ਲਈ ਡਾਕਟਰ ਸੰਜੀਵ ਗੋਪਤ। ਇਸੇ ਤਰ੍ਹਾਂ ਸਾਰੇ ਆਪਣੇ ਸੀਨੀਅਰ ਲੀਡਰਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦੇ ਕੇ ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਦਾ ਬਿਗਲ ਵਜਾ ਦਿੱਤਾ ਹੈ। 2027 ਦੀਆਂ ਤਿਆਰੀਆਂ ਸ਼ੁਰੂ ਕਰਤੀਆਂ ਨੇ ਆਮ ਆਦਮੀ ਪਾਰਟੀ ਨੇ, ਜੋ ਪੰਜਾਬ ਵਿੱਚ ਬਹੁਤ ਵੱਡਾ ਬਦਲਾਅ ਕੀਤਾ ਹੈ।